ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਅਕਾਸ਼ਦੀਪ ਕੋਲ ਪਹੁੰਚ ਚੁੱਕੇ ਹਾਂ ਜੀ, ਪਿੰਡ ਘਣੀਏ ਕੀ ਬਾਂਗਰ, ਜ਼ਿਲ੍ਹਾ ਗੁਰਦਾਸਪੁਰ ਦੀ ਤਹਿਸੀਲ ਬਟਾਲਾ। ਦੇਖੋ ਅੱਜ ਵੀ ਦੋ ਪਸ਼ੂ ਸੇਲ ਆ ਵੀਰਾਂ ਕੋਲ ਜੀ, ਨਾਲ ਇੱਕ ਮਾਲੀ ਲੈ ਕੇ ਨਾ ਵੀਰ ਉਹਨਾਂ ਨੀਲੀ ਦਾ ਬਹੁਤ ਟੌਪ ਦਾ। ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵੀਰ ਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਨਵਾਂ ਲੈ ਕੇ ਆਂਦਾ ਉੱਪਰ ਲੱਗਦਾ,
ਹਾਂਜੀ ਹਾਂਜੀ
ਨਵਾਂ ਲੈ ਕੇ ਆਂਦਾ?
ਹਾਂਜੀ, ਉਹਦਾ ਜੀ ਨਹੀਂ ਲੱਗਣ ਡਿਆ ਹਾਲੇ।
ਕੱਲਾ ਕੱਲਾ ਇੱਕੋ ਲੈ ਕੇ ਆਂਦਾ?
ਕੱਲਾ, ਹਾਂਜੀ, ਇੱਕੋ ਹੀ।
ਫਿਰ ਤਾਂ ਫਿਰ ਬਾਈ ਜੀ ਨਹੀਂ ਲੱਗਣਾ, ਇਹ ਜੋੜਾ ਲੈ ਕੇ ਆਣਾ ਸੀ।
ਹਾਂਜੀ, ਚਲੋ ਕੋਈ ਨਹੀਂ, ਇੱਕ ਹੋਰ ਲੈਵਾਂਗੇ।
ਆ ਜਾਓ ਪਹਿਲਾਂ ਉਦੋਂ ਉਹੀ ਵੇਖ ਲਈਏ ਮਾੜਾ ਜਿਹਾ। ਕਿੱਥੋਂ ਲਿਆਂਦਾ ਜੀ ਇਹ?
ਇਹ ਵੀ ਵੀਰ ਜੀ ਪਿੰਡੋਂ ਹੀ ਲਿਆਂਦਾ ਜੀ। ਇਹਦਾ ਪਿਓ ਪਿਆ ਬੜਾ ਵਧੀਆ ਸੀ ਤੇ ਮੈਨੂੰ ਚੰਗੀ ਲੱਗੀ ਤੇ ਮੈਂ ਲੈ ਲਈ ਫਿਰ।
ਅੱਛਾ ਦੁੱਧ ਨਹੀਂ, ਗਰੋਥ ਗਰੋਥ ਬੜੀ ਸੋਹਣੀ ਹੈ ਨਾ ਬੱਚੇ ਦੀ।
ਇਹ ਸਿਰਫ ਹਾਲੇ ਤੀਹਾਂ ਦਿਨਾਂ ਦੀ ਜੇ,
ਛੱਡਿਆ ਬਾਈ ਜੀ ਮਾੜਾ, ਛੱਡਿਆ ਜੀ ਇਹ? ਅੱਛਾ ਫੀਮੇਲ ਹੈ ਨਾ?
ਸਿਰਫ ਤੀਹਾਂ ਦਿਨਾਂ ਦੀ। ਹਾਂਜੀ,
ਹਾਂ ਚੰਗੀ ਹੈ ਜੀ। ਇਹ ਦੁੱਧ ਪੀਂਦੇ ਹੋਗੇ ਬਾਈ ਜੀ ਹਜੇ ਤਾਂ?
ਦੁੱਧ ਪੀਂਦੀ ਤੇ ਮੈਂ ਕੱਲ ਦੀ ਲਿਆਂਦੀ ਆ ਤੇ ਹੁਣ ਪੱਠਿਆਂ ਤੇ ਆ ਨਾ, ਤਾਂ ਹੀ ਇਹਦਾ ਜੀ ਨਹੀਂ ਲੱਗਣ ਡਿਆ ਹੁਣ।
ਹਜੇ ਲੈ ਕੇ ਨਹੀਂ ਆਣੀ ਸੀ, ਹਜੇ ਪਾਲ ਲੈਣ ਦਿਓ ਹਜੇ ਇਹਨੂੰ। ਹੂੰ ਚਲੋ ਕੋਈ ਨਹੀਂ। ਚੰਗਾ ਸੀ ਇਹਦਾ ਪਿਓ,
ਹਾਂਜੀ, ਆਪਣਾ ਇੱਕ ਲੱਖ ਤੇ ਪੰਜ ਹਜ਼ਾਰ ਮਿਲਦਾ ਸੀ।
ਇਹਦੇ ਇਹਦੀ ਮਾਂ ਦਾ?
ਹਾਂਜੀ, ਬੇਸ਼ੱਕ ਕਿਸੇ ਨੇ ਵੇਖਣਾ ਹੋਊਗਾ, ਪਿੰਡ ਹੀ ਆ, ਵਿਖਾ ਵੀ ਦਵਾਂਗੇ।
ਅੱਛਾ ਪਿਓ ਦਾ ਕਿ ਮਾਂ ਦਾ?
ਪਿਓ ਦਾ, ਪਿਓ ਦਾ।
ਪਿਓ ਦਾ। ਨਹੀਂ ਬੱਚਾ ਬਹੁਤ ਸੋਹਣਾ ਆ।
ਹਾਂਜੀ, ਤੇ ਸਿਰਫ ਮਹੀਨੇ ਦੀ ਜੀ ਹਾਲੇ, ਤੇ ਕੱਦ ਕਾਠ ਵੇਖ ਲਓ ਕਿੰਨਾ ਵਧੀਆ ਵਾ।
ਚਲੋ ਪਲ ਜਾਣੀ ਐਂ ਹੀ ਪਲ ਜਾਣੀ ਬਾਈ ਜੀ। ਚਲੋ ਤੇ ਕਿੰਨੇ ਵਜੇ ਦੋ ਹੀ ਹੈ ਜੀ ਅੱਜ ਫਿਰ?
ਹਾਂਜੀ ਵੀਰ ਜੀ, ਦੋ ਜੀ ਅੱਜ।
ਕਿੱਧਰੋਂ ਲੱਗੇ ਮਾਲੀ? ਗਾਂ ਵਾਲੇ ਪਾਸੋਂ। ਚਲੋ ਗਾਂ ਵਾਲੇ ਪਾਸੇ ਆਓ।
ਚਲੋ ਇੱਧਰੋਂ ਆ ਜਾਓ।
ਸੂਈ ਹੈ ਬਾਈ ਜੀ?
ਸੂਈ ਜੀ ਵੀਰ ਜੀ, ਇਹਨੂੰ ਸੂਈ ਨੂੰ ਦਸ ਕੁ ਦਿਨ ਹੋਏ ਜੀ।
ਕਿੰਨੇ ਟਾਈਮ ਹੋ ਗਿਆ ਸੂਈ ਨੂੰ? ਅੱਛਾ ਦੁੱਧ ਕਿੰਨਾ ਜੀ?
ਹਾਂਜੀ, ਤੇ ਦੁੱਧ ਵੀਰ ਜੀ ਥੱਲੇ ਚੌਦਾਂ ਕਿਲੋ ਐ ਟਾਈਮ।
ਚੌਦਾਂ ਕਿਲੋ ਇਸ ਟਾਈਮ ਦੁੱਧ ਤਿਆਰ ਆ।
ਹਾਂਜੀ, ਵੱਛੀ ਮਗਰ ਬੜੀ ਵਧੀਆ ਜੀ।
ਵੱਛੀ ਆ ਗਈ ਮਗਰ ਹਨਾ। ਲਓ ਜੀ ਚੌਦਾਂ ਕਿਲੋ ਇਸ ਟਾਈਮ ਦੁੱਧ ਤਿਆਰ ਆ ਜੀ, ਮਗਰ ਵੱਛੀ ਆ ਗਈ ਆ ਤੇ ਗਾਂ ਵੀ ਬਹੁਤ ਕੁਆਲਿਟੀ ਵਾਲੀ ਆ। ਬਸ ਠੀਕ ਆ, ਆ ਜਾਓ ਆ ਜਾਓ। ਚੁਆਈ ਚੂ ਬਾਈ ਜੀ ਵਧੀਆ ਬਿਲਕੁਲ
ਵੀਰ ਜੀ, ਇੱਕ ਨੰਬਰ ਦੀ ਚਵਾਈ, ਥਾਨ ਥੂਣ ਵੇਖੋ ਕਿੰਨਾ ਵਧੀਆ ਲੱਗਾ ਵਾ।
ਠੀਕ ਆ। ਹੂੰ ਹੂੰ ਬਿਲਕੁਲ ਬਿਲਕੁਲ ਜੀ। ਹਾਂਜੀ ਫਿਰ ਬੋਲੋ ਜੀ।
ਜਾਇਜ਼ ਵੀਰ ਜੀ ਬਿਲਕੁਲ,
ਜੈ ਜੀ ਬਿਲਕੁਲ
ਪੰਜਾਹ ਦੀ ਦੇ ਦਈਏ,
ਕਰ ਦਿਓ ਜਿੰਨਾ ਮਾਨਤਨ ਹੁੰਦਾ ਆਪੇ।
ਦੋ ਹਜ਼ਾਰ ਕਰ ਦਾਂਗੇ, ਅੜਤਾਲੀ ਦੀ ਦੇ ਦਾਂਗੇ, ਬਾਕੀ ਛੋਟ ਕਰ ਦਾਂਗੇ, ਕੋਈ ਨਹੀਂ।
ਚਲੋ ਚਲੋ ਕਰ ਦੇ ਕਰ ਦੇ ਮੌਕੇ ਤੇ ਕਰ ਦੇ।
ਹਾਂਜੀ, ਬਾਕੀ ਇਹ ਵੀ ਹੈ ਠੰਡੀ ਸੀ ਲੈ, ਕੋਈ ਰੱਸੀ ਨਹੀਂ, ਕੋਈ ਕੁਝ ਨਹੀਂ ਜੇ।
ਨਹੀਂ ਲੇਵਾ ਲੂਵਾ ਬਹੁਤ ਸੋਹਣਾ ਵਾ। ਹਾਂ ਬਿਲਕੁਲ ਜੀ ਬਿਲਕੁਲ। ਆ ਜਾਓ।
ਦੁੱਧ ਹੋਰ ਵਧੂਗੀ, ਦੁੱਧ ਅਠਾਰਾਂ ਲੀਟਰ ਕਰੂਗੀ।
ਨਹੀਂ ਵੱਧ ਜਾਣਾ ਵੱਧ ਜਾਣਾ ਜੀ, ਹਜੇ ਬੱਚਾ ਵੀ ਹਜੇ ਨਰਮੀ ਆ।
ਹਾਂਜੀ,
ਤੇ ਆਹ ਮਾਲੀ ਜੀ
ਇਹ ਮਾਲੀ ਚਾਰ ਦੰਦ ਜੇ,
ਪਿੰਡੋਂ ਲਿਆ ਕੇ ਬਾਹਰੋਂ ਲਿਆ ਕੇ?
ਇਹ ਵੀ ਪਿੰਡੋਂ ਲਿਆ ਜੇ।
ਅੱਛਾ
ਹਾਂਜੀ, ਤੇ ਫਾਰਮ ਚੋਂ ਲਿਆ ਵਾ, ਬੜਾ ਵਧੀਆ ਵਾ ਉੱਥੇ।
ਕਿੰਨਾ ਦੁੱਧ ਦੀ ਮਾਂ ਥੱਲੇ ਜੀ?
ਇਹਦੀ ਮਾਂ ਥੱਲੇ ਦੁੱਧ ਅਠਾਰਾਂ ਕਿਲੋ ਹੋਣਾ ਜੇ।
ਅੱਛਾ ਅਠਾਰਾਂ ਕਿਲੋ ਹੋਣਾ।
ਹਾਂਜੀ, ਬੇਸ਼ੱਕ ਕੋਈ ਆ ਕੇ ਵੇਖ ਲੇ, ਜਿੱਥੋਂ ਲਿਆ ਵਾ ਵਿਖਾ ਵੀ ਦਵਾਂਗੇ।
ਠੀਕ ਆ, ਹੈ ਨੀਲੀ ਦਾ। ਪਤਾ ਨਹੀਂ ਕਿਤੇ ਪਿਓ ਇਹਦਾ ਕਿਹੜਾ ਸੀ ਜੀ?
ਨਹੀਂ, ਇੰਨਾ ਨਹੀਂ ਜੇ ਪਤਾ ਕੀਤਾ, ਬਾਕੀ ਇਹ ਵੀ ਦਿਖਣ ਹੀ ਡਿਆ ਨਾ ਜਿਹੜਾ ਵੀ ਆਇਆ ਵੀ ਕੋਈ ਚੰਗਾ ਹੀ ਆ।
ਨਹੀਂ ਠੀਕ ਹੈ, ਖੋਲੋ। ਬਿਲਕੁਲ। ਬਾਕੀ ਟੈਸਟੀਕਲ ਬਹੁਤ ਸੋਹਣੇ ਆ।
ਹਾਂਜੀ,
ਤੇ ਦੇਖੋ ਜੀ ਚਾਰ ਦੰਦ ਆ ਜੀ, ਚਾਰ ਦੰਦ ਆ ਜੀ ਮਾਲੀ, ਤੇ ਬਹੁਤ ਕੁਆਲਿਟੀ ਦਾ ਮਾਲੀ ਹੈ ਨਾਲੇ।
ਚਾਰ ਦੰਦ ਜੇ
ਹਜੇ ਚਲੋ ਹਜੇ ਤਾਂ ਨਹੀਂ ਕੱਦ ਕੁੱਦ ਪੂਰਾ ਕਰਨਾ ਹਜੇ। ਹਾਂ ਹਜੇ ਚਾਰ ਦਿਨ ਹੋਇਆ ਨਹੀਂ ਜੀ?
ਹੋਣ ਡਿਆ ਹਲੇ।
ਅੱਛਾ ਹੁਣ ਡਿਆ, ਠੀਕ ਆ ਠੀਕ ਆ।
ਹਾਂਜੀ,
ਰੇੜੇ ਰੂੜੇ ਨਹੀਂ ਲੱਗਿਆ ਜੀ?
ਰੇੜੇ ਵੀ ਲੱਗਾ ਜੇ ਤੇ ਮੱਝਾਂ ਵੀ ਲਾਉਂਦਾ ਜੇ।
ਲੈ ਫੇਰ ਤਾਂ ਠੀਕ ਆ, ਫਿਰ ਤਾਂ ਦੋਵੇਂ ਕੰਮ ਹੀ ਕਰਦਾ।
ਹਾਂਜੀ, ਦੋਵੇਂ ਕੰਮ ਹੀ ਕਰੂਗਾ।
ਇਹੋ ਜਿਹਾ ਭਾਲਦੇ ਫਿਰ ਕਿ ਨਹੀਂ?
ਹਾਂਜੀ ਹਾਂਜੀ।
ਖੜੋ ਮਾੜਾ ਜਿਹਾ, ਮੂੰਹ ਦਿਖਾਓ ਮਾੜਾ। ਵਾਹ, ਠੀਕ ਆ। ਤੇ ਬਾਈ ਜੀ ਫਿਰ ਇਹਦੀ ਕੀਮਤ?
ਵੇਖ ਲਓ, ਇਹੋ ਜਿਹੇ ਦਾ ਤੇ ਲੋਕ ਲੱਖ ਲੱਖ ਮੰਗਦੇ ਆ, ਜਾਇਜ਼ ਹੀ ਕਰਨਾ ਵਾ।
ਜੈ ਜੀ।
ਪਚਵੰਜਾ ਦਾ ਦੇ ਦਈਏ ਕਿ ਕਰਾਉਣੀ ਵਿੱਚੋਂ ਛੋਟ?
ਠੀਕ ਆ, ਵੇਖ ਲਓ ਮਰਜ਼ੀ ਤੁਹਾਡੀ ਫਿਰ।
ਪੰਜ ਹੀ ਕਰ ਦੋ, ਪੰਜਾਹ ਦਾ ਦੇ ਦਾਂਗੇ।
ਚਲੋ ਜਾਣ ਦਿਓ, ਚਲੋ ਪੰਜਾਹ ਦੇ ਦੇ ਸੋਹਣਾ ਸੋਹਣਾ ਮਾਲੀ ਹੈ ਜੀ।
ਹਾਂਜੀ,
ਲਓ ਜੀ, ਪੰਜਾਹ ਹਜ਼ਾਰ ਦਾ ਮਾਲੀ ਦੇ ਦਾਂਗੇ। ਚਲੋ ਕੋਈ ਨਹੀਂ, ਬਾਕੀ ਮੌਕੇ ਤੁਹਾਡੇ ਹੋਰ ਛੋਟ ਛਾਟ ਕਰ ਦੇਣਗੇ। ਤੇ ਇੱਕ ਵਾਰੀ ਟੈਸਟੀਕਲ ਹੋਰ ਚੈੱਕ ਕਰ ਲਓ।
ਕਰ ਦਾਂਗੇ, ਕੋਈ ਨਹੀਂ ਥੋੜੀ ਬਹੁਤੀ।
ਆਹ ਦੇਖ, ਠੀਕ ਆ। ਚਲੋ ਦੇਖੋ ਜੀ, ਦੋ ਹੀ ਪਸ਼ੂ ਸੇਲ ਆ, ਇੱਕ ਤੇ ਹੁਣ ਚਵਾਈ ਕਰਕੇ ਲੈ ਕੇ ਜਾਓ ਤੇ ਦੂਜਾ ਬਾਈ ਚੈੱਕ ਕਰਿਓ, ਹਨਾ ਜੀ?
ਬਿਲਕੁਲ ਬਿਲਕੁਲ ਵੀਰ ਜੀ, ਆਪਣੇ ਚੋ ਕੇ ਦੋ ਟਾਈਮ ਤਸੱਲੀ ਕਰਕੇ ਖੜੇ ਕੋਈ।
ਹਾਂ, ਚਲੋ ਨੰਬਰ ਜੀ?
ਹਾਂਜੀ, ਨੰਬਰ ਅਠਾਨਵੇਂ ਸੱਤ ਪਝੱਤਰ ਇਕਿਆਸੀ ਇੱਕ ਸੌ ਨੌ।
ਠੀਕ ਹੈ, ਪਿੰਡ ਘਣੀ ਬਾਂਗਰ।
ਹਾਂਜੀ, ਪਿੰਡ ਘਣੀਕੇ ਬਾਂਗਰ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ।
ਸਤਿ ਸ਼੍ਰੀ ਅਕਾਲ।
ਸਤਿ।